ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ ਰੋਡਵੇਜ਼ ਪਨਬਸ ਪੀ,ਆਰ,ਟੀ,ਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ। ਸੋ ਜਥੇਬੰਦੀ ਵੱਲੋਂ ਪਿਛਲੇ ਦਿਨੀਂ ਉਲੀਕੇ ਪ੍ਰੋਗਰਾਮਾਂ ਤਹਿਤ ਕੱਲ ਨੂੰ 29 ਤਰੀਕ ਨੂੰ, 29 ਸਤੰਬਰ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਪੁੱਛਣ ਵਾਸਤੇ ਸਮੂਹ ਜਥੇਬੰਦੀ ਦੇ ਵਰਕਰ ਜਿਹੜੇ ਛੁੱਟੀਆਂ ਰੈਸਟਾਂ ਲਵਾ ਕੇ ਕੱਲ ਨੂੰ ਵਿਧਾਨ ਸਭਾ ਵੱਲ ਮੋਹਾਲੀ ਤੋਂ ਕੂਚ ਕਰਨਗੇ। ਸਵੇਰੇ 10 ਵਜੇ ਦਾ ਸਮਾਂ ਹੋਏਗਾ, 10:30 ਵਜੇ ਦਾ। ਸੋ ਇਹਦਾ ਮੁੱਖ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਨੇ, ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਬਿਆਨ ਦਿੱਤਾ ਸੀ ਕਿ ਅਸੀਂ ਕੱਚੇ ਮੁਲਾਜ਼ਮ ਜਿਹੜੇ ਆਊਟਸੋਰਸਿੰਗ ਤੇ ਰੱਖੇ, ਠੇਕੇਦਾਰ ਵਿਚੋਲੀਏ ਬਾਹਰ ਕੱਢ ਕੇ ਸਿੱਧੇ ਕੰਟਰੈਕਟ ਤੇ ਕਰਾਂਗੇ। ਤੇ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਬਿਆਨ ਦਿੱਤਾ ਸੀ ਕਿ ਜਿੰਨੇ ਵੀ ਕੱਚੇ ਕਾਮੇ ਉਹਨਾਂ ਨੂੰ ਪੱਕੇ ਕਰਨ ਲਈ ਹਰਾ ਪੈਨ ਚਲਾਇਆ ਜਾਏਗਾ। ਪਰੰਤੂ 1 ਜੁਲਾਈ 2024 ਤੋਂ ਲੈ ਕੇ ਸਾਡੀਆਂ ਮੰਗਾਂ ਨੂੰ ਹੱਲ ਕਰਨ ਲਈ 1 ਮਹੀਨੇ ਦਾ ਸਮਾਂ ਦੇ ਕੇ ਕਮੇਟੀ ਬਣਾਈ ਗਈ ਸੀ ਇਸੇ ਮੁੱਖ ਮੰਤਰੀ ਦੇ ਆਦੇਸ਼ਾਂ ਅਨੁਸਾਰ। ਹੁਣ ਤੱਕ ਕੋਈ ਵੀ ਫੈਸਲਾ ਨਹੀਂ ਕੀਤਾ ਗਿਆ। ਜਿੰਨੇ ਅਸੀਂ ਡਾਕੂਮੈਂਟ ਜਾਂ ਪੁਰਾਣੀਆਂ ਸਰਕਾਰਾਂ ਵੇਲੇ, ਮੌਜੂਦਾ ਸਰਕਾਰ ਸਮੇਂ ਜਿੰਨੇ ਮੁਲਾਜ਼ਮ ਪੱਕੇ ਕੀਤੇ, ਉਹ ਸਾਰੇ ਡਾਕੂਮੈਂਟ ਅਸੀਂ ਮੌਜੂਦਾ ਜਿਹੜੀ ਕਮੇਟੀ ਬਣਾਈ ਗਈ ਸੀ ਸਾਡੇ ਵਿਭਾਗ ਦੀ, ਉਹਨੂੰ ਦੇ ਚੁੱਕੇ ਹਾਂ। ਪਰ ਟਾਲ ਮਟੋਲ ਦੀ ਨੀਤੀ ਸਾਡੇ ਵਿਭਾਗ ਵੱਲੋਂ ਜਾਰੀ ਹੈ, ਜਿਹਦੇ 'ਚ ਸਾਡੀਆਂ ਸੱਤ ਮੰਗਾਂ ਨੇ, ਸੱਤਾਂ ਮੰਗਾਂ ਨੂੰ ਲਮਕਾਇਆ ਜਾ ਰਿਹਾ। ਸੋ ਉਹਨਾਂ ਮੰਗਾਂ ਦਾ ਹੱਲ ਕਦੋਂ ਕਰੋਗੇ? ਜਿਹੜੇ ਤੁਸੀਂ ਵਿਧਾਨ ਸਭਾ 'ਚ ਜਾਂ ਸੱਤਾ 'ਚ ਆਉਣ ਤੋਂ ਪਹਿਲਾਂ ਬਿਆਨ ਦਿੱਤੇ ਸੀ, ਲੋਕਾਂ ਨੂੰ ਝੂਠੇ ਲਾਰੇ ਲਾਏ ਸੀ, ਉਹ ਲਾਰਿਆਂ ਦਾ ਹੱਲ ਕਦੋਂ ਕੱਢੋਗੇ? ਉਹ ਸਵਾਲ ਦੇ ਜਵਾਬ ਲੈਣ ਲਈ ਕੱਲ ਨੂੰ ਸਾਡੀ ਜਥੇਬੰਦੀ ਦੇ ਮੁਲਾਜ਼ਮ ਜਿਹੜੇ ਆ ਵੱਖ-ਵੱਖ ਡਿਪੂਆਂ ਤੋਂ ਇਕੱਤਰ ਹੋ ਕੇ ਮੋਹਾਲੀ ਤੋਂ 10:30 ਵਜੇ ਵਿਧਾਨ ਸਭਾ ਵੱਲ ਕੂਚ ਕਰਨਗੇ। ਜੇਕਰ ਸਰਕਾਰ ਨੇ ਕੋਈ ਵਧਵਾਂ ਐਕਸ਼ਨ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਸਰਕਾਰ ਨੇ ਸਾਡੀਆਂ ਮੰਗਾਂ ਦਾ ਹੱਲ ਨਾ ਕੀਤਾ, ਤਾਂ ਕੱਲ ਨੂੰ ਹੀ ਹੋ ਸਕਦਾ ਕਿ ਪੂਰੇ ਪੰਜਾਬ ਦੀਆਂ ਬੱਸਾਂ ਦਾ ਚੱਕਾ ਜਾਮ ਹੋਵੇ ਤੇ ਪੂਰਾ ਪੰਜਾਬ ਬਲੌਕ ਕੀਤਾ ਜਾਵੇ, ਕਿਉਂਕਿ ਪੂਰੇ ਪੰਜਾਬ 'ਚ ਜਿੱਥੇ ਜਿੱਥੇ ਬੱਸਾਂ ਚੱਲ ਰਹੀਆਂ, ਉੱਥੇ ਉੱਥੇ ਰੋਡ ਬਲੌਕ ਕੀਤੇ ਜਾਣਗੇ। ਸੋ ਇਹ ਅਗਲੇ ਪ੍ਰੋਗਰਾਮ ਹੋਣਗੇ ਜੇਕਰ ਸਰਕਾਰ ਮੰਗਾਂ ਦਾ ਹੱਲ ਕੱਢਣ ਵਾਲੇ ਪਾਸੇ ਨਹੀਂ ਜਾਂਦੀ।